ਪੀਰੀਅਡ ਦੇ ਇਰੈਗੂਲਰ ਹੋਣ ਦੇ ਕਾਜ਼ ਉਹਨਾਂ ਨੂੰ ਪੀਸੀਓਡੀ ਦੀ ਪ੍ਰੋਬਲਮ ਹੋ ਜਾਂਦੀ ਹੈਗੀ ਹੈ ਜਾਂ ਉਹਨਾਂ ਨੂੰ ਥਾਇਰਾਇਡ ਦੀ ਪ੍ਰੋਬਲਮ ਹੋ ਗਈ। ਅਠਾਈ ਡੇਜ਼ ਦਾ ਸਾਈਕਲ ਬਣ ਜਾਂਦਾ ਹੈ, ਕਈ ਵਾਰੀ ਬੱਤੀ ਦਾ ਬਣ ਜਾਂਦਾ ਹੈ, ਕਈ ਵਾਰੀ ਚੌਂਤੀ ਦਾ ਬਣ ਜਾਂਦਾ ਹੈਗਾ, ਮੀਨਸ ਇਰੈਗੂਲਰਿਟੀ ਆ ਜਾਂਦੀ ਹੈਗੀ ਹੈ।
ਬੱਚਿਆਂ ਨੂੰ ਫਿਰ ਕੀ ਵਜ੍ਹਾ ਮੰਨਦੇ ਹੋ ਜਿਹੜੀ ਕਿ ਬਾਰਾਂ ਸਾਲ ਦੀ ਉਮਰ ਦੇ ਵਿੱਚ ਵੀ ਹੁਣ ਉਹਨਾਂ ਦੇ ਪੀਰੀਅਡ ਨਹੀਂ ਆਉਂਦੇ?
ਬੱਚੇ ਨਾ ਤੇ ਪੰਜੀਰੀ ਪਸੰਦ ਕਰਦੇ ਆ, ਨਾ ਹੀ ਪਿੰਨੀਆਂ ਪਸੰਦ ਕਰਦੇ ਆ, ਨਾ ਹੀ ਗਜਰੇਲਾ ਪਸੰਦ ਕਰਦੇ ਆ।
ਅੱਜ ਦੇ ਖਾਣ ਪਾਣ ਨੇ ਆਪਣੀ ਅਗਲੀ ਜਨਰੇਸ਼ਨ ਦੀ ਸੱਤਿਆਨਾਸ਼ ਮਾਰ
ਇਹੀ ਹੋ ਰਿਹਾ। ਉਸ ਤੋਂ ਬਾਅਦ ਸਰ ਪੀਰੀਅਡ ਡਿਸਟਰਬ ਹੈ ਤਾਂ ਸਿੱਧਾ ਜੀ ਆਈਵੀਐਫ, ਤਾਂ ਹੀ ਤਾਂ ਆਈਵੀਐਫ ਸੈਂਟਰ ਨੂੰ ਅਸੀਂ ਇੰਨੀਆਂ ਸੇਵਾਵਾਂ ਦੇ ਰਹੇ ਹਾਂ। ਇੱਕ ਵਾਰੀ ਪੀਰੀਅਡ ਆਉਂਦੇ ਹੈਗੇ ਕਿ ਮਦਰ ਕਹਿੰਦੀ ਹੈ ਕਿ ਦੋ ਮਹੀਨੇ ਆਏ ਸੀਗੇ, ਉਸ ਤੋਂ ਬਾਅਦ ਆਏ ਨਹੀਂ ਹੈਗੇ, ਦੋ ਦੋ ਸਾਲ ਟੱਪ ਜਾਂਦੇ ਹੈਗੇ ਆ। ਮਦਰਸ ਨੂੰ ਚਾਹੀਦਾ ਹੈ ਕਿ ਉਹ ਟ੍ਰੈਡੀਸ਼ਨਲ ਮਦਰ ਬਣ ਜਾਣ, ਪੁਰਾਣੇ ਟਾਈਮ ਵਾਲੀਆਂ ਮਦਰ, ਟ੍ਰੈਂਡੀ ਮਦਰਸ ਨਾ ਬਣਨ, ਅਗਰ ਉਹਨਾਂ ਨੇ ਆਪਣੀ ਅਗਲੀ ਪੀੜ੍ਹੀ ਬਚਾਉਣੀ ਹੈ।
ਥੋੜਾ ਬਹੁਤਾ ਸਮਾਂ ਤਾਂ ਲੱਗਦੀ ਹੈ, ਉਸ ਦੌਰਾਨ ਬੋਡੀ 'ਚ ਚੇਂਜਿੰਗ ਵੀ ਆਉਂਦੀ ਹੋਣੀ, ਕੋਈ ਸਿੰਪਟਮਸ ਵੀ ਦਿਖਦੇ ਹੋਣੇ।
ਕਿਉਂਕਿ ਸਭ ਦੀ ਬਾਡੀ ਵਾਤ, ਪਿੱਤ, ਕਫ ਦੋਸ਼ਾਂ ਦੇ ਅਕੋਰਡਿੰਗ ਹੀ ਬਣਦੀ ਹੈ। ਇਹ ਵਾਲਾ ਫਾਰਮੂਲਾ ਲੈਣ ਨਾਲ ਪੰਦਰਾਂ ਦਿਨ ਤੋਂ ਵੱਧ ਨਹੀਂ ਉਹਨਾਂ ਨੂੰ ਜ਼ਰੂਰਤ ਪੈਣੀ, ਵਿਦਇਨ ਪੰਦਰਾਂ ਡੇਜ਼ ਉਹਨਾਂ ਦੇ ਪੀਰੀਅਡ ਰਿਲੀਜ਼ ਹੋ ਜਾਣਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹਮਦਰਦ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ ਪ੍ਰੋਗਰਾਮ ਹੈਲਥ ਟਾਕ ਦੇ ਵਿੱਚ। ਅੱਜ ਆਪਾਂ ਚਰਚਾ ਕਰਾਂਗੇ ਮਹਿਲਾਵਾਂ ਦੇ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ ਦੇ ਉੱਪਰ, ਖਾਸ ਕਰਕੇ ਪੀਰੀਅਡ ਅੱਜ ਦਾ ਜਿਹੜਾ ਕਿ ਮੁੱਖ ਵਿਸ਼ਾ ਹੋਵੇਗਾ, ਜਿਸ ਦੇ ਉੱਪਰ ਅਕਸਰ ਹੀ ਵੇਖਿਆ ਜਾਂਦਾ ਕਿ ਖੁੱਲ੍ਹ ਕੇ ਗੱਲਬਾਤ ਨਹੀਂ ਕੀਤੀ ਜਾਂਦੀ। ਪਰ ਅੱਜ ਜਿਹੜੇ ਹਾਲਾਤ ਇਸ ਕਦਰ ਬਣ ਚੁੱਕੇ ਨੇ, ਭਾਵੇਂ ਉਹ ਬੱਚਿਆਂ ਹੋਣ ਜਾਂ ਫਿਰ ਚਾਲੀ ਤੋਂ ਪੰਜਾਹ ਸਾਲ ਦੀਆਂ ਮਹਿਲਾਵਾਂ ਹੋਣ, ਹਰ ਕਿਸੇ ਨੂੰ ਇਸ ਦੀ ਦਿੱਕਤ ਦੀ ਵਜ੍ਹਾ ਕਰਕੇ ਕਾਫੀ ਜ਼ਿਆਦਾ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਇਸ ਟੌਪਿਕ ਦੇ ਉੱਪਰ ਖੁੱਲ੍ਹ ਕੇ ਗੱਲਬਾਤ ਕਰਾਂਗੇ ਕਿ ਇਸ ਦੇ ਕੋਜ਼ ਹੈਗੇ ਨੇ, ਕਿਵੇਂ ਆਪਾਂ ਇਹਨਾਂ ਨੂੰ ਆਯੁਰਵੇਦ ਤਰੀਕੇ ਦੇ ਨਾਲ ਆਸਾਨੀ ਨਾਲ ਠੀਕ ਕਰ ਸਕਦੇ ਹਾਂ। ਸਾਡੇ ਨਾਲ ਪ੍ਰੇਮ ਆਯੁਰਵੈਦਾ ਦੇ ਐਸਐਨਓ ਗਾਇਨੋਕੋਲੋਜੀ ਹਰਮੀਤ ਕੌਰ ਮੌਜੂਦ ਨੇ। ਸੋ ਮੈਮ, ਸਵਾਗਤ ਹੈ ਤੁਹਾਡਾ ਹਮਦਰਦ ਟੀਵੀ ਤੇ।
Welcome sir ਤੁਹਾਡਾ ਵੀ ਤੇ ਮੇਰੇ ਦਰਸ਼ਕਾਂ ਦਾ ਵੀ, ਜੋ ਸਾਨੂੰ ਬਹੁਤ ਪਿਆਰ ਦਿੰਦੇ ਹੈਗੇ ਆ, ਤੇ ਨਾਲ ਨਵੇਂ ਸਾਲ ਦੀਆਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਤਾਂ ਮੈਂ ਆਪਣੇ ਦਰਸ਼ਕਾਂ ਨੂੰ ਇਹੀ ਸਲਾਹ ਦੇਵਾਂਗੀ ਕਿ ਉਹ ਨਵੇਂ ਸਾਲ ਦੇ ਵਿੱਚ ਜੋ ਵੀ ਪ੍ਰੋਬਲਮਸ ਨਾਲ ਜੂਝ ਰਹੇ ਹੈ, ਉਹਨਾਂ ਨੇ ਨਵੀਂ ਸੋਚ, ਨਵੇਂ ਕਦਮ, ਨਵੇਂ ਐਫਰਟਸ ਲੈ ਕੇ ਆਪਣੇ ਪ੍ਰੋਬਲਮਸ ਨੂੰ ਇਰੈਡੀਕੇਟ ਕਰਨਾ ਹੈ।
ਸੋ ਅੱਜ ਦਾ ਆਪਾਂ ਵਿਸ਼ਾ ਲਿਆ ਹੈਗਾ ਪੀਰੀਅਡਸ, ਯਾਨੀ ਕਿ ਮਾਹਵਾਰੀ। ਹੁਣ ਦੇਖਿਆ ਜਾਵੇ ਤਾਂ ਭਾਵੇਂ ਉਹ ਦਸ ਤੋਂ ਬਾਰਾਂ ਸਾਲ ਦੀ ਬੱਚੀ ਹੈ ਜਾਂ ਫਿਰ ਚਾਲੀ ਤੋਂ ਪੰਜਾਹ ਸਾਲ ਦੀ ਕੋਈ ਵੀ ਮਹਿਲਾ, ਉਹਨਾਂ ਨੂੰ ਬਹੁਤ ਦਿੱਕਤ ਆ ਰਹੀ ਹੈ। ਸਭ ਤੋਂ ਪਹਿਲਾਂ ਕਾਰਨ ਦੱਸੋ ਕਿ ਇਸ ਦੀ ਕੀ ਵਜ੍ਹਾ ਹੈ ਜੋ ਇਹ ਜਿਹੜੀ ਮੁਸ਼ਕਿਲ ਖਾਸ ਕਰਕੇ ਮਹਿਲਾਵਾਂ ਨੂੰ ਫੇਸ ਕਰਨੀ ਪੈ ਰਹੀ ਹੈ।
ਸਭ ਤੋਂ ਵੱਡਾ ਕਾਜ਼ ਸਰ ਉਹਨਾਂ ਦਾ ਲਾਈਫ ਸਟਾਈਲ ਹੈ। ਅਸੀਂ ਜੇ ਟ੍ਰੈਡੀਸ਼ਨਲ ਟਾਈਮ ਨੂੰ ਕੰਪੇਅਰ ਕਰੀਏ ਤਾਂ ਅੱਜ ਦੇ ਟਾਈਮ ਤੇ ਉਹਨਾਂ ਦਾ ਪੂਅਰ ਲਾਈਫ ਸਟਾਈਲ, ਮੀਨਸ ਕੋਈ ਐਫਰਟਸ ਨਹੀਂ ਹੈ, ਕੋਈ ਐਕਸਰਸਾਈਜ਼ ਨਹੀਂ ਹੈ because of modern technology, and second ਉਹਨਾਂ ਦਾ ਜਿਹੜਾ ਅਨਹੈਲਦੀ ਖਾਣਾ ਪੀਣਾ ਹੈ, ਕਿਉਂਕਿ ਉਹਨਾਂ ਨੇ ਖਾਣਾ ਹੀ ਬਾਹਰੋਂ ਹੁੰਦਾ, ਸੈਚੂਰੇਟਿਡ ਫੈਟਸ ਖਾਣੇ ਹੁੰਦੇ ਹੈਗੇ ਹੈ ਔਰ ਵਾਈਟ ਜਿਸ ਤਰ੍ਹਾਂ ਕਿ ਅਸੀਂ ਕਹਿ ਦਈਏ ਕਿ ਸੈਚੂਰੇਟਿਡ ਫੈਟ ਮੀਨਸ ਲਾਈਕ ਮੈਦਾ ਖਾ ਰਹੇ ਹੈਗੇ ਆ, ਪੀਜ਼ਾ ਖਾ ਰਹੇ ਆ, ਅੱਜ ਦੇ ਟਾਈਮ ਤੋਂ ਬਾਹਰੋਂ ਖਾ ਰਹੇ ਹੈਗੇ ਆ, ਜ਼ਿਆਦਾ ਰਾਈਸ ਦਾ ਯੂਜ਼ ਕਰ ਰਹੇ ਹੈਗੇ ਆ, ਜਾਂ ਉਹ ਮੈਦੇ ਵਗੈਰਾ ਦੀ ਚੀਜ਼ਾਂ ਜ਼ਿਆਦਾ ਕੰਜ਼ਿਊਮ ਕਰ ਰਹੇ ਆ।
ਸੋ ਇਹੀ ਵਜ੍ਹਾ ਹੈਗੀ ਕਿ ਜਿਹੜੇ ਕਿ ਪੀਰੀਅਡਸ ਕਈਆਂ ਦੇ ਬੰਦ ਹੋ ਜਾਣ ਜਾਂ ਫਿਰ ਇਰੈਗੂਲਰ ਹੋ ਜਾਂਦੇ ਨੇ, ਇਹੀ ਸਭ ਤੋਂ ਵੱਡਾ ਕਾਜ਼?
ਸਭ ਤੋਂ ਵੱਡੇ ਕਾਜ਼ ਤਾਂ ਇਹੀ ਹੈ ਸਰ। ਅਗਰ ਅਸੀਂ ਮੈਡੀਕਲ ਟਰਮ ਨੂੰ ਦੇਖੀਏ ਤਾਂ ਪੀਰੀਅਡ ਦੇ ਇਰੈਗੂਲਰ ਹੋਣ ਦੇ ਕਾਜ਼ ਉਹਨਾਂ ਨੂੰ ਪੀਸੀਓਡੀ ਦੀ ਪ੍ਰੋਬਲਮ ਹੋ ਜਾਂਦੀ ਹੈਗੀ ਹੈ ਜਾਂ ਉਹਨਾਂ ਨੂੰ ਥਾਇਰਾਇਡ ਦੀ ਪ੍ਰੋਬਲਮ ਹੋ ਗਈ, ਕਈ ਵਾਰੀ ਉਹਨਾਂ ਦਾ ਜਿਹੜਾ ਡਾਇਬਟੀਜ਼ ਲੈਵਲ ਹੈ ਉਹ ਇਨਕਰੀਜ਼ ਹੋ ਜਾਂਦਾ ਹੈਗਾ, ਔਰ ਇਹ ਸਭ ਰਹਿੰਦੇ ਆ ਉਹਨਾਂ ਨੂੰ ਸਟ੍ਰੈਸ ਹੋ ਜਾਂਦੀ ਹੈ। ਔਰ ਅਗਰ ਉਹ ਸਟ੍ਰੈਸ ਰੱਖਣਗੇ ਸਰ, ਸਟ੍ਰੈਸ ਰੱਖਣ ਦੇ ਨਾਲ ਉਹਨਾਂ ਦਾ ਮਾਈਂਡ ਦਾ ਜਿਹੜਾ ਕੋਰਟੀਸੋਲ ਹਾਰਮੋਨ ਹੈਗਾ ਉਹ ਹਾਈ ਹੋਏਗਾ ਔਰ ਐਸਟ੍ਰੋਜਨ ਲੋ ਹੋਏਗਾ, ਔਰ ਇਹੀ ਮੇਨ ਰੀਜ਼ਨ ਹੋਣ ਕਰਕੇ ਉਹਨਾਂ ਦੇ ਜਿਹੜਾ ਪੀਰੀਅਡ ਹੈ ਜਾਂ ਤਾਂ ਉਹ ਮਿਸ ਹੋ ਜਾਂਦੇ ਹੈਗੇ ਆ ਜਾਂ ਉਹਨਾਂ ਨੂੰ ਆਉਂਦੇ ਹੀ ਨਹੀਂ ਹੈ, ਔਰ ਜਾਂ ਉਹਨਾਂ ਦਾ ਜਿਹੜਾ ਡੇ ਹੈਗਾ ਉਹ ਸਮ ਟਾਈਮ ਅਠਾਈ ਡੇਜ਼ ਦਾ ਸਾਈਕਲ ਬਣ ਜਾਂਦਾ ਹੈ, ਕਈ ਵਾਰੀ ਬੱਤੀ ਦਾ ਬਣ ਜਾਂਦਾ ਹੈ, ਕਈ ਵਾਰੀ ਚੌਂਤੀ ਦਾ ਬਣ ਜਾਂਦਾ ਹੈਗਾ, ਮੀਨਸ ਇਰੈਗੂਲਰਿਟੀ ਆ ਜਾਂਦੀ ਹੈਗੀ ਹੈ। ਤੇ ਜਿਵੇਂ ਅਸੀਂ ਹੁਣੇ ਡਿਸਕਸ ਕੀਤਾ ਕਿ ਇਹ ਸਭ ਕਾਜ਼ਿਜ਼, ਇਹ ਕਾਜ਼ਿਜ਼ ਦੇ ਰਹਿੰਦੇ ਹੋਏ ਸਰ ਉਹਨਾਂ ਦਾ weight gain ਵੀ ਹੋ ਜਾਂਦਾ ਹੈਗਾ, because exercise ਤਾਂ ਕੋਈ ਹੈ ਨਹੀਂ ਔਰ ਅਸੀਂ ਖਾਣਾ ਪੀਣਾ ਉਹੀ ਆ, ਵਾਈਟ ਚੀਜ਼ਾਂ ਖਾਣੀਆਂ ਹੈਗੀਆਂ, ਸਭ ਮੈਦੇ ਨਾਲ ਵਾਲੀ ਚੀਜ਼ਾਂ ਖਾਣੀਆਂ, ਤਾਂ ਉਹਨਾਂ ਨੂੰ ਚਾਹੀਦਾ ਆ ਕਿ ਉਹ ਆਪਣਾ weight ਵੀ ਬੈਲੈਂਸ ਰੱਖਣ।
ਸੋ ਖਾਸ ਕਰਕੇ ਬੱਚਿਆਂ ਨੂੰ ਫਿਰ ਕੀ ਵਜ੍ਹਾ ਮੰਨਦੇ ਹੋ ਜਿਹੜੀ ਕਿ ਬਾਰਾਂ ਤੋਂ ਸਾਲ ਦੀ ਉਮਰ ਦੇ ਵਿੱਚ ਵੀ ਹੁਣ ਉਹਨਾਂ ਦੇ ਪੀਰੀਅਡ ਨਹੀਂ ਆਉਂਦੇ ਜਾਂ ਫਿਰ ਆ ਕੇ ਇੱਕ ਵਾਰੀ ਬੰਦ ਹੋ ਜਾਂਦੇ ਨੇ, ਉਸ ਦਾ ਵੀ ਕੋਈ ਨਾ ਕੋਈ ਤਾਂ ਕਾਰਨ ਹੋਊਗਾ?
ਸਰ, ਤੁਸੀਂ ਬਹੁਤ ਹੀ ਵੱਡਾ ਸੋਹਣਾ ਸਵਾਲ ਰੱਖਿਆ ਹੈਗਾ। ਤੁਸੀਂ ਆਪ ਹੀ ਸਵਾਲ ਰੱਖ ਲਿਓ ਕਿ ਬੱਚਿਆਂ ਨੂੰ, ਵੈਦਰ ਤੁਸੀਂ ਵੀ ਪੈਰੈਂਟਸ ਹੋ, ਮੈਂ ਵੀ ਪੈਰੈਂਟਸ ਹਾਂ ਔਰ ਮੈਨੂੰ ਸੁਣਨ ਵਾਲੇ ਵੀ ਪੈਰੈਂਟਸ ਹੀ ਹੈਗੇ ਆ, ਤਾਂ ਅਸੀਂ ਇਹ ਗੱਲ ਰੱਖ ਰਹੇ ਹਾਂ। ਦੇਖੋ, ਐਕਸੈਸ ਆਫ ਸ਼ੂਗਰ, ਹੁਣੇ ਮੈਂ ਗੱਲ ਕੀਤੀ ਸੀ ਡਾਇਬਟੀਜ਼ ਜਾਂ ਥਾਇਰਾਇਡ ਵੀ ਹੋ ਸਕਦਾ ਉਹਨਾਂ ਨੂੰ। ਹੁਣ ਜੇ ਅਸੀਂ ਬੱਚਿਆਂ ਦਾ ਸਵਾਲ ਕਰਦੇ ਹਾਂ ਤਾਂ ਸਰ ਸਾਨੂੰ ਪਤਾ ਹੈ ਕਿ ਪੁਰਾਣੇ ਟਾਈਮ ਤੇ ਬੱਚਿਆਂ ਨੇ ਕੀ ਖਾਣਾ ਪੀਣਾ ਹੁੰਦਾ ਸੀਗਾ। ਹੁਣ ਮੰਨ ਲਓ ਸਰਦੀ ਹੈਗੀ ਹੈ, ਘਰ ਦੀਆਂ ਪਿੰਨੀਆਂ ਖਾ ਰਹੇ ਆ, ਹੋਰ ਨਹੀਂ ਗੁੜ ਖਾ ਰਹੇ ਆ, ਹੋਰ ਨਹੀਂ ਘਰੇ ਬਣਾਏ ਹੋਏ ਬਿਸਕਿਟਸ, ਨਮਕੀਨ ਜਾਂ ਮਿੱਠੇ ਆਪਾਂ ਬਣਵਾ ਕੇ ਰੱਖਦੇ ਸੀ। ਪਰ ਅੱਜ ਦੇ ਟਾਈਮ ਤੇ ਮੈਨੂੰ ਨਹੀਂ ਲੱਗਦਾ ਕਿ ਬੱਚੇ ਨਾ ਤੇ ਪੰਜੀਰੀ ਪਸੰਦ ਕਰਦੇ ਆ, ਨਾ ਹੀ ਪਿੰਨੀਆਂ ਪਸੰਦ ਕਰਦੇ ਆ, ਨਾ ਹੀ ਗਜਰੇਲਾ ਪਸੰਦ ਕਰਦੇ ਆ।
ਬੱਚੇ ਤਾਂ ਇਸ ਤੋਂ ਕਤਰਾਉਂਦੇ ਨੇ, ਉਹਨਾਂ ਨੂੰ ਤਾਂ ਪੀਜ਼ਾ ਦੇ ਦਿਓ, ਬਰਗਰ ਦੇ ਦਿਓ, ਹੋਰ ਚਾਈਨੀਜ਼ ਫੂਡ ਦੇ ਦਿਓ।
ਤਾਂ ਇਸੇ ਕਰਕੇ ਮੈਂ ਰੱਖਿਆ ਅਸੀਂ ਸਭ ਪੈਰੈਂਟਸ ਹਾਂ, ਤੇ ਜੇ ਸਾਨੂੰ ਸਾਨੂੰ ਪਤਾ ਹੈ ਕਿ ਅਸੀਂ ਉਹਨਾਂ ਦੀ ਪਹਿਲੀ ਡਿਮਾਂਡ, ਅੱਜ ਬਰਥਡੇ ਆ ਗਿਆ, ਉਹਨਾਂ ਦਾ ਬਰਥਡੇ ਆ ਗਿਆ, ਤੁਹਾਡਾ ਬਰਥਡੇ ਆ ਗਿਆ, ਅੱਜ ਐਨੀਵਰਸਰੀ ਆ ਗਈ, ਚਲੋ ਜੀ ਆਊਟਿੰਗ ਤੇ ਚੱਲੇ ਹਾਂ। ਸਰ, ਆਊਟਿੰਗ ਤੇ ਜਾ ਕੇ ਖਾਣਾ ਕੀ ਉਹਨਾਂ ਨੇ? ਉਹੀ ਤਾਂ ਖਾਣਾ ਹੈ, ਆਹੀ ਸਭ ਪੀਜ਼ਾ ਪੂਜ਼ਾ। ਉਹਨਾਂ ਨੇ ਤਾਂ ਸਰ ਇੰਨ ਤੁਸੀਂ ਉਹਨਾਂ ਨੂੰ ਕਹੋਗੇ ਨਾ ਬੱਚਿਆਂ ਨੂੰ ਵੀ ਅੱਜ ਲੰਚ ਡਿਨਰ ਕਰਨਾ, ਲੰਚ ਡਿਨਰ ਨਹੀਂ ਕਰਨਾ, ਉਹਨਾਂ ਨੇ ਪੀਜ਼ਾ ਜਾਂ ਮੈਗੀ ਇਸ ਤਰ੍ਹਾਂ ਦੀ ਹੀ ਉਹਨਾਂ ਨੇ ਡਿਮਾਂਡ ਰੱਖਣੀ ਹੁੰਦੀ ਹੈਗੀ ਹੈ।
ਕਹਿ ਦਈਏ ਕਿ ਅੱਜ ਦੇ ਖਾਣ ਪਾਣ ਨੇ ਆਪਣੀ ਅਗਲੀ ਜਨਰੇਸ਼ਨ ਦੀ ਸੱਤਿਆਨਾਸ਼ ਮਾਰਤੀ ਹੈ।
ਡੈਫੀਨੇਟਲੀ ਸਰ, ਜਿਵੇਂ ਅੱਜ ਦੇ ਟਾਈਮ ਤੇ ਬੱਚਿਆਂ ਨੂੰ ਪੀਰੀਅਡ ਇਰੈਗੂਲਰ ਹੋ ਰਹੇ ਹੈ, ਮੇਰੇ ਕੋਲ ਇਸ ਤਰ੍ਹਾਂ ਦੇ ਕੇਸ ਆਉਂਦੇ ਹੈਗੇ ਆ। ਮੰਨ ਲਓ ਪੰਦਰਾਂ ਸਾਲ ਦੀ ਏਜ ਹੈਗੀ ਹੈ, ਵੀਹ ਸਾਲ ਦੀ ਏਜ ਹੈ, ਸਰ ਇੱਕ ਵਾਰੀ ਪੀਰੀਅਡ ਆਉਂਦੇ ਹੈਗੇ, ਮਦਰ ਕਹਿੰਦੀ ਕਿ ਦੋ ਮਹੀਨੇ ਆਏ ਸੀਗੇ, ਉਸ ਤੋਂ ਬਾਅਦ ਆਏ ਨਹੀਂ ਹੈਗੇ, ਦੋ ਦੋ ਸਾਲ ਟੱਪ ਜਾਂਦੇ ਹੈਗੇ ਆ।
ਤੇ ਉਸ ਤੋਂ ਬਾਅਦ ਹੁੰਦਾ ਕੀ ਹੈ ਸਰ, ਉਹਨਾਂ ਨੇ ਪੀਰੀਅਡ ਰਿਲੀਜ਼ ਕਰਨ ਲਈ ਉਹ ਸਿੱਧਾ ਜਿਵੇਂ ਡਾਕਟਰਸ ਕੋਲ ਜਾਂਦੇ ਹੈਗੇ ਆ, ਤਾਂ ਡਾਕਟਰਸ ਇੱਥੋਂ ਤੱਕ ਕਿ ਉਹਨਾਂ ਨੂੰ ਜਿਹੜੀਆਂ ਪਾਰਟਿਕੂਲਰ ਪਿਲਸ ਹੁੰਦੀਆਂ ਪੀਰੀਅਡ ਰਿਲੀਜ਼ ਕਰਨ ਵਾਲੀਆਂ, ਉਹ ਪਿਲਸ ਬੱਚਿਆਂ ਨੂੰ ਹੀ ਲਗਾ ਦਿੰਦੇ, ਭਾਵੇਂ ਵੀਹ ਸਾਲ ਦਾ ਬੱਚਾ ਹੈ।
ਹੂੰ ਓ ਮਾਈ
ਤਾਂ ਤੁਸੀਂ ਮੈਨੂੰ ਇੱਕ ਗੱਲ ਦੱਸੋ ਸਰ, ਅਸੀਂ ਜਿੱਥੇ ਡਾਕਟਰਸ ਵੱਲ ਗਏ ਤਾਂ ਮਦਰਸ ਨੂੰ ਚਾਹੀਦਾ ਹੈ ਕਿ ਉਹ ਟ੍ਰੈਡੀਸ਼ਨਲ ਮਦਰ ਬਣ ਜਾਣ, ਪੁਰਾਣੇ ਟਾਈਮ ਵਾਲੀਆਂ ਮਦਰ, ਟਰੈਂਡੀ ਮਦਰਸ ਨਾ ਬਣਨ, ਅਗਰ ਉਹਨਾਂ ਨੇ ਆਪਣੀ ਅਗਲੀ ਪੀੜ੍ਹੀ ਬਚਾਉਣੀ ਹੈ ਤਾਂ। ਹੁਣ ਤੁਸੀਂ ਅਗਲੀ ਗੱਲ ਕੀਤੀ ਕਿ ਅਗਲੀ ਪੀੜ੍ਹੀ ਸੱਤਿਆਨਾਸ਼, ਜੇ ਅਗਲੀ ਪੀੜ੍ਹੀ ਬਚਾਉਣੀ ਹੈ ਤਾਂ ਪੁਰਾਣੀਆਂ ਮਦਰ ਤਰ੍ਹਾਂ ਬਿਹੇਵ ਕਰਨ, ਮੀਨਸ ਡਾਕਟਰ ਦੇ ਜਾਣ ਦੀ ਬਜਾਏ ਉਹ ਡਾਕਟਰ ਵਾਲੀ ਫਾਰਮੇਸੀ 'ਚ ਨਾ ਜਾਣ, ਉਹਨਾਂ ਦੇ ਘਰ ਫਾਰਮੇਸੀ ਹੈ, ਕਿਚਨ ਫਾਰਮੇਸੀ, ਉਹ ਸਿੱਧਾ ਆਪਣੀ ਕਿਚਨ ਵੱਲ ਦੇਖਣ ਕਿ ਜੇ ਮੇਰੀ ਬੱਚੀ ਦੇ ਪੀਰੀਅਡ ਡਿਸਟਰਬ ਹੋਏ ਆ ਮੇਰੇ ਗਲਤ ਖਵਾਨ ਪਿਆਨ ਦੇ ਨਾਲ, ਮੇਰੀ ਕਿਚਨ ਦੇ ਵਿੱਚ ਕਿਹੜੇ ਸਪਾਈਸਿਸ ਪਏ ਆ ਜੋ ਅਸੀਂ ਪੁਰਾਣੇ ਟਾਈਮ ਤੇ ਯੂਜ਼ ਕਰਦੇ ਸੀਗੇ, ਲਾਈਕ ਦਾਲਚੀਨੀ ਹੋ ਗਈ, ਮੇਥੀ ਹੋ ਗਈ, ਅਜਵਾਇਨ ਹੋ ਗਈ, ਮੋਟੀ ਇਲਾਇਚੀ ਹੋ ਗਈ, ਕੱਚੀ ਹਲਦੀ ਹੋ ਗਈ।
ਹੂੰ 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 ਹੂੰ
ਅੱਜ ਦੇ ਟਾਈਮ ਤੇ ਅਦਰਕ, ਕੱਚੀ ਹਲਦੀ, ਸਭ ਇਹਨਾਂ ਚੀਜ਼ਾਂ ਦਾ ਯੂਜ਼ ਕਰਨ ਤੇ ਡਾਕਟਰ ਵਾਲੀ ਪਿਲਸ ਨਾ ਲਗਾਉਣ, ਤੇ ਇਹ ਲਗਾਉਣ ਦੇ ਨਾਲ ਉਹਨਾਂ ਨੂੰ ਈਜ਼ੀ ਪੀਰੀਅਡਸ ਆ ਜਾਣੇ।
ਹੂੰ ਸੋ ਮੈਮ, ਸਭ ਤੋਂ ਵੱਡੀ ਵਜ੍ਹਾ ਪਤਾ ਕੀ ਹੈ? ਅੱਜ ਦੇ ਟਾਈਮ ਦੇ ਵਿੱਚ ਬੱਚਿਆਂ ਦਾ ਮਾਪਿਆਂ ਨਾਲ ਤਾਲਮੇਲ ਬਹੁਤ ਘੱਟ ਦੇਖਣ ਨੂੰ ਮਿਲਦਾ। ਜੇਕਰ ਕੋਈ ਗਰਲਸ ਨੂੰ ਕੰਪਲਿਕੇਸ਼ਨਸ ਹੁੰਦੀ ਹੈ ਵੀ ਹੈ, ਉਸ ਦੇ ਉੱਪਰ ਚਰਚਾ ਨਹੀਂ ਹੁੰਦੀ। ਇਹ ਵੱਡੀ ਵਜ੍ਹਾ ਬਣਦੀ ਹੈਗੀ ਕਿ ਉਹ ਜਿਹੜੀ ਕਿ ਬਿਮਾਰੀ ਵੱਧ ਜਾਂਦੀ ਹੈ, ਫਿਰ ਬਾਅਦ ਦੇ ਵਿੱਚ ਡਾਕਟਰੀ ਇਲਾਜ ਦੀ ਲੋੜ ਪੈਂਦੀ ਹੈਗੀ।
ਸਰ, ਮੈਂ ਗੱਲ ਬੜੀ ਕੋਰੀ ਕਰਦੀ ਹਾਂ ਹਰ ਹਰ ਵੀਡੀਓ ਦੇ ਵਿੱਚ, ਤੇ ਮੇਰੇ ਜਿਹੜੇ ਵਿਊਅਰਸ ਹੈਗੇ ਉਹ ਮੈਨੂੰ ਇਹ ਗੱਲ ਵਾਕਈ ਕਹਿੰਦੇ ਫੋਨ ਤੇ ਕਿ ਮੈਮ, ਤੁਸੀਂ ਗੱਲ ਸਹੀ ਰੱਖਦੇ ਹੋ। ਜਿਵੇਂ ਕਿ ਤੁਸੀਂ ਗੱਲ ਕੀਤੀ ਤਾਲਮੇਲ ਦੀ, ਹੁਣ ਇੱਥੋਂ ਤੱਕ ਕਿ ਤਾਲਮੇਲ ਬੱਚਿਆਂ ਦਾ ਸਿਰਫ ਮਦਰ ਨਾਲ ਹੁੰਦਾ, ਫਾਦਰ ਨੂੰ ਨਹੀਂ ਪਤਾ ਹੁੰਦਾ ਕਿ ਉਹਦੇ ਪੀਰੀਅਡ ਡਿਸਟਰਬ ਹੈ।
ਹੂੰ ਹੂੰ
ਫਿਰ ਅਸੀਂ ਮੈਰਿਜ ਕਰ ਦਿੰਦੇ ਹਾਂ, ਤੇ ਮੈਰਿਜ ਤੋਂ ਬਾਅਦ ਪਹਿਲਾਂ ਤਾਂ ਉਹਨਾਂ ਨੇ ਆਪਣੇ ਪੇਰੈਂਟਸ ਨੂੰ ਨਹੀਂ ਦੱਸਿਆ, ਫਿਰ ਉਹ ਇਨ-ਲਾਜ਼ ਨੂੰ ਨਹੀਂ ਪਤਾ ਹੁੰਦਾ ਕਿ ਵਾਕਈ ਇਹਨੂੰ ਪੀਰੀਅਡ ਨਹੀਂ ਸੀ ਆ ਰਹੇ।
ਹੂੰ
ਮੀਨਸ ਮੈਰਿਜ ਦੇ ਟਾਈਮ ਤੇ ਅਸੀਂ ਤਾਂ ਪੱਕੀ ਦਵਾਈ, ਮਤਲਬ ਮੇਲ ਨੇ ਕਮਾਉਣਾ ਤੇ ਫੀਮੇਲ ਤੇ ਲਾਉਣਾ, ਇਹੀ ਹੋ ਰਿਹਾ।
ਹੂੰ ਜੀ
ਉਸ ਤੋਂ ਬਾਅਦ ਸਰ ਪੀਰੀਅਡ ਡਿਸਟਰਬ ਹੈ ਤਾਂ ਸਿੱਧਾ ਜੀ ਆਈਵੀਐਫ, ਤਾਂ ਹੀ ਤਾਂ ਆਈਵੀਐਫ ਸੈਂਟਰ ਨੂੰ ਅਸੀਂ ਇੰਨੀਆਂ ਸੇਵਾਵਾਂ ਦੇ ਰਹੇ ਹਾਂ।
ਹੂੰ ਸੋ ਮੈਮ, ਕੁਝ ਇਸ ਤਰ੍ਹਾਂ ਤਾਂ ਹੈ ਨਹੀਂ ਕਿ ਯਕਦਮ ਹੀ ਇਹ ਪ੍ਰੋਬਲਮ ਹੋ ਗਈ, ਥੋੜ੍ਹਾ ਬਹੁਤਾ ਸਮਾਂ ਤਾਂ ਲੱਗਦਾ ਹੀ ਹੈ। ਉਸ ਦੌਰਾਨ ਬੋਡੀ 'ਚ ਚੇਂਜਿੰਗ ਵੀ ਆਉਂਦੀ ਹੋਣੀ, ਕੋਈ ਸਿੰਪਟਮਸ ਵੀ ਦਿਖਦੇ ਹੋਣੇ ਜਿਸ ਤੋਂ ਪਤਾ ਲੱਗ ਸਕੇ ਕਿ ਹੁਣ ਸਾਨੂੰ ਵਾਕਈ ਧਿਆਨ ਦੇਣ ਦੀ ਲੋੜ ਹੈ ਆਪਣੀ ਸਿਹਤ ਵੱਲ।
ਸਰ, ਇਨੀਸ਼ੀਅਲ ਸਿੰਪਟਮ ਅਗਰ ਲੱਗਦਾ ਆ ਤਾਂ ਸਭ ਤੋਂ ਪਹਿਲੇ ਅਲਟਰਾਸਾਊਂਡ ਜ਼ਰੂਰ ਕਰਾ ਲੈਣ, ਤੇ ਜੇ ਅਸੀਂ ਅਲਟਰਾਸਾਊਂਡ ਵੱਲ ਨਹੀਂ ਜਾਂਦੇ ਤਾਂ ਅਸੀਂ ਦੇਖਦੇ ਹਾਂ ਕਿ ਵੀ ਉਹਨਾਂ ਨੂੰ ਸਿੰਪਟਮਸ ਕਿਹੜੇ ਆ ਰਹੇ ਆ। ਸਰ, ਅਗਰ ਲੱਗਦਾ ਹੈ ਕਿ ਬੱਚੀ ਦਾ ਪੇਟ ਵੱਧ ਰਿਹਾ ਹੈ, ਬੱਚੀ ਨੂੰ ਐਬਨੋਰਮਲ ਪੇਨ ਹੋ ਰਿਹਾ ਹੈਗਾ ਪੈਲਵਿਸ ਪਾਰਟ ਦੇ ਵਿੱਚ, ਜਾਂ ਬੱਚੀ ਦੇ ਪੀਰੀਅਡ ਜਿਹੜੇ ਉਹ ਅਠਾਈ ਡੇਜ਼ ਦੇ ਸਾਈਕਲ ਤੇ ਆਉਣੇ ਸੀ ਉਹ ਡੇਢ ਮਹੀਨੇ ਤੱਕ ਚਲੇ ਗਏ ਹੈਗੇ ਆ, ਜਾਂ ਡੇਢ ਮਹੀਨੇ ਤੇ ਆਉਣ ਦੀ ਬਜਾਏ ਉਸਨੂੰ ਅਰਲੀ ਆਉਣ ਲੱਗ ਗਏ ਹੈਗੇ, ਮੀਨਸ ਮਹੀਨੇ ਦੇ ਵਿੱਚ ਦੋ ਵਾਰੀ ਵੀ ਆਉਣ ਲੱਗ ਗਏ, ਇਸ ਤਰ੍ਹਾਂ ਦੇ ਸਿੰਪਟਮ ਦਿਖਣਗੇ ਔਰ ਇਸ ਤੋਂ ਬਾਵਜੂਦ ਵੀ ਉਹਨਾਂ ਦੇ ਫੇਸ਼ੀਅਲ ਹੇਅਰ ਹੈ, ਉਹਨਾਂ ਦਾ weight gain ਹੈ, ਤਾਂ ਉਹਨਾਂ ਦਾ ਮੂਡ ਜਿਹੜਾ ਉਹ ਵਧੀਆ ਨਹੀਂ ਰਹਿੰਦਾ ਗਾ, ਤਾਂ ਇੱਥੋਂ ਵੀ ਸਾਨੂੰ ਪਤਾ ਲੱਗਦਾ ਕਿ ਕੋਈ ਨਾ ਕੋਈ ਪ੍ਰੋਬਲਮ ਜ਼ਰੂਰ ਹੈ ਜਿਹੜਾ ਪੀਰੀਅਡ ਡਿਸਟਰਬ ਹੋ ਰਹੇ ਹੈਗੇ ਆ।
ਸੋ ਆਯੁਰਵੇਦ ਦੇ ਅਕੋਰਡਿੰਗ ਕਿੰਨੇ ਕੁ ਦਾ ਸਰਕਲ, ਕਿੰਨੇ ਦਿਨ ਦਾ ਸਰਕਲ ਹੁੰਦਾ ਹੈ ਨੋਰਮਲ ਜੋ ਲੇਡੀਜ਼ ਨੂੰ ਹੈ, ਪੀਰੀਅਡ ਦਾ?
ਸਰ, ਇਹ ਡਿਪੈਂਡ ਕਰਦਾ ਹੈ, ਪੇਸ਼ੈਂਟ ਟੂ ਪੇਸ਼ੈਂਟ ਵੇਰੀ ਕਰਦਾ ਹੈ, ਕਿਉਂਕਿ ਸਭ ਦੀ ਬਾਡੀ ਵਾਤ, ਪਿੱਤ, ਕਫ ਦੋਸ਼ਾਂ ਦੇ ਅਕੋਰਡਿੰਗ ਹੀ ਬਣਦੀ ਹੈ।
ਹੂੰ
ਤੇ ਇਸ ਦਾ ਸਰ ਅਗਰ ਅਠਾਈ ਡੇਜ਼ ਦਾ ਸਾਈਕਲ ਹੈ ਤਾਂ ਵੀ ਆਪਾਂ ਇਸ ਨੂੰ ਐਕਿਊਰੇਟ ਮੰਨਾਂਗੇ। ਸਮ ਟਾਈਮ ਤੀਹ ਡੇਜ਼ ਦਾ ਸਾਈਕਲ ਹੈ, ਜਦੋਂ ਤੋਂ ਪੀਰੀਅਡ ਬੱਚੀ ਨੂੰ ਸਟਾਰਟ ਹੁੰਦੇ ਆ, ਤਾਂ ਵੀ ਕੋਈ ਪ੍ਰੋਬਲਮ ਨਹੀਂ।
ਹੂੰ
ਮੀਨਸ ਅਠਾਈ ਤੀਹ ਵਾਲੇ ਨੂੰ ਅਸੀਂ ਨਾਰਮਲ ਮੰਨਦੇ ਹੈਗੇ ਆ, ਪਰ ਅਗਰ ਚੌਂਤੀ ਦਾ ਵੀ ਸਾਈਕਲ ਹੈ, ਨਾਰਮਲ ਉਹ ਵੀ ਹੋਏਗਾ, ਪਰ ਜੇ ਚੌਂਤੀ ਹੈ ਤਾਂ ਮੀਨਸ ਚੌਂਤੀ ਅਠਾਈ ਦੇ ਬਿਟਵੀਨ ਹੀ ਆਉਣਾ ਚਾਹੀਦਾ।
ਹੂੰ ਹੂੰ
ਇਹ ਨਹੀਂ ਕਿ ਚੌਂਤੀ ਤੋਂ ਇਹ ਚੁਤਾਲੀ ਹੋ ਜਾਏ।
ਹੂੰ ਹੂੰ ਸੋ ਇਹਦੀ ਮੈਮ ਟਾਈਪਸ ਵੀ ਹੁੰਦੀਆਂ ਹੋਣੀਆਂ ਪੀਰੀਅਡਸ ਦੀਆਂ, ਕਿੰਨੀਆਂ ਟਾਈਪ ਹੈਗੀਆਂ ਨੇ ਤੇ ਕਿਵੇਂ ਆਪਾਂ ਨੂੰ ਪਤਾ ਲੱਗਦਾ ਕਿ ਹੁਣ ਆਪਾਂ ਇਸ ਟਾਈਪ ਦੇ ਅਕੋਰਡਿੰਗ ਆਪਾਂ ਨੂੰ ਟ੍ਰੀਟਮੈਂਟ ਦੀ ਲੋੜ ਹੈ?
ਸੋ ਜਿਸ ਤਰ੍ਹਾਂ ਲਗਾਈਏ ਕਿ ਅਸੀਂ ਹੁਣੇ ਡਿਸਕਸ ਕੀਤਾ ਐਮੈਨੋਰੀਆ, ਐਮੈਨੋਰੀਆ ਮੀਨਸ ਪੀਰੀਅਡ ਉਹਨਾਂ ਨੂੰ ਆਉਂਦੇ ਹੀ ਨਹੀਂ ਹੈ ਮੈਡੀਸਨ ਤੋਂ ਬਿਨਾਂ ਹੀ, ਜਿਸ ਤੱਕ ਉਹਨਾਂ ਨੂੰ ਹੈਬਿਟ ਬਣ ਜਾਂਦੀ ਹੈਗੀ ਹੈ।
ਹੂੰ
ਡਿਸਮੈਨੋਰੀਆ, ਐਬਨੋਰਮਲ ਪੇਨ ਹੁੰਦੀ ਹੈਗੀ ਹੈ। ਅਗਰ ਉਹਨਾਂ ਨੂੰ ਐਬਨੋਰਮਲ ਪੇਨ ਆ ਰਹੀ ਹੈਗੀ, ਜਿਵੇਂ ਅਸੀਂ ਅੱਜ ਕੱਚੀ ਹਲਦੀ ਰੱਖੀ ਹੈ, ਇਹ ਹਲਦੀ ਸਰ ਮਾਰਕੀਟ 'ਚ ਬਹੁਤ ਆ ਰਹੀ ਹੈ। ਕੁਛ ਨਹੀਂ ਕਰਨਾ ਉਹਨਾਂ ਨੇ, ਕੋਈ ਦਵਾਈ ਨਹੀਂ ਲੈਣੀਗੀ, ਕੱਚੀ ਹਲਦੀ ਦੁੱਧ ਦੇ ਵਿੱਚ ਉਬਾਲ ਕੇ ਆਪਣੀ ਬੱਚੀ ਨੂੰ ਦੇ ਦੇਣ ਤਾਂ ਉਹਨਾਂ ਦਾ ਜਿਹੜਾ ਡਿਸਮੈਨੋਰੀਆ ਹੈ, ਉਹਨੂੰ ਪੇਨ ਹੋ ਰਹੀ ਹੈਗੀ ਹੈ, ਉਹ ਉਹਨਾਂ ਦਾ ਸੌਰਟ ਆਊਟ ਹੋ ਜਾਣਾ। ਅਗਰ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦਾ ਓਲੀਗੋਮੈਨੋਰੀਆ ਰਹਿ ਰਿਹਾ, ਮੀਨਸ ਦੋ ਦੋ ਮਹੀਨੇ ਪੀਰੀਅਡ ਆਉਂਦੇ ਆ, ਫਿਰ ਆਉਂਦੇ ਹੀ ਦੋ ਮਹੀਨੇ ਆਉਂਦੇ ਹੀ ਨਹੀਂ, ਤਿੰਨ ਮਹੀਨੇ ਸਕਿਪ ਹੋ ਜਾਂਦੇ ਹੈਗੇ ਆ, ਸਰ ਉੱਥੇ ਵੀ ਉਹਨਾਂ ਨੂੰ ਇਹ ਦਾ ਮਤਲਬ ਜੋ ਆਪਾਂ ਦੱਸ ਰਹੇ ਹੈਗੇ, ਅੱਜ ਆਪਾਂ ਕਾੜਾ ਰੱਖਿਆ ਹੋਇਆ, ਪਰ ਰੈਸਪੀ ਲੇਟਰ ਔਨ ਸ਼ੇਅਰ ਕਰਦੇ ਹਾਂ।
ਜੀ।
ਉਹਨਾਂ ਨੇ ਇਸ ਤਰ੍ਹਾਂ ਦਾ ਕਾੜਾ ਲੈਣ ਲੱਗ ਜਾਣਾ ਤਾਂ ਜਿਹੜਾ ਉਹਨਾਂ ਦਾ ਓਲੀਗੋਮੈਨੋਰੀਆ ਉਹ ਵੀ ਸੌਰਟ ਆਊਟ ਹੋ ਜਾਣਾ ਹੈ। ਅਗਰ ਉਹਨਾਂ ਨੂੰ ਲੱਗਦਾ ਹੈਗਾ ਕਿ ਉਹਨਾਂ ਨੂੰ ਜਿਹੜੀ ਮੈਂਸਟ੍ਰੂਏਸ਼ਨ ਸਾਈਕਲ 'ਚ ਬਲੀਡਿੰਗ ਜਿਹੜੀ ਹੈ ਉਹ ਐਕਸੈਸ ਹੋ ਕੇ ਆਉਂਦੀ ਹੈਗੀ ਹੈ, ਤਾਂ ਵੀ ਸਰ ਬਹੁਤ ਈਜ਼ੀ ਸੋਲਿਊਸ਼ਨ ਹੈ। ਉਹਨਾਂ ਨੇ ਅੱਧਾ ਚਮਚ ਧਨੀਆ ਰਾਤ ਨੂੰ ਉਬਾਲ ਕੇ, ਰਾਤ ਨੂੰ ਸੋਕ ਕਰਕੇ ਸੌਰੀ, ਔਰ ਸਵੇਰੇ ਉਸ ਨੂੰ ਉਬਾਲ ਕੇ ਉਹਦਾ ਪਾਣੀ ਰੂਟੀਨ 'ਚ ਪੀਣਾ ਸ਼ੁਰੂ ਕਰ ਦੇਣ ਤਾਂ ਉਹਨਾਂ ਦੀ ਐਕਸੈਸ ਬਲੀਡਿੰਗ ਵੀ ਸਟਾਪ ਅਪ ਹੋ ਜਾਏਗੀ। ਤੇ ਦੂਸਰੀ ਅਸੀਂ ਇਹ ਵੀ ਲੈ ਸਕਦੇ ਹੈਗੇ ਆ ਗੂੰਦ ਕਤੀਰਾ, ਤੁਹਾਨੂੰ ਪਤਾ ਹੀ ਹੈ ਸਰ ਮੌਸਮ ਦੇ ਅਕੋਰਡਿੰਗ, ਉਹ ਦੁੱਧ ਦੇ ਵਿੱਚ ਗੂੰਦ ਕਤੀਰਾ ਪਾ ਸਕਦੇ ਹੈਗੇ, ਪਾਣੀ 'ਚ ਪਾ ਸਕਦੇ ਆ, ਥੋੜ੍ਹਾ ਜਿਹਾ ਸਕੁਐਸ਼ ਪਾ ਸਕਦੇ ਆ ਟੇਸਟ ਵਾਸਤੇ।
ਜੀ।
ਮੀਨਸ ਉਹ ਅਗਰ ਗੂੰਦ ਕਤੀਰਾ ਵੀ ਲੈਂਦੇ ਤਾਂ ਐਕਸੈਸ ਬਲੀਡਿੰਗ ਤੇ ਉਹ ਕੰਟਰੋਲ ਕਰ ਸਕਦੇ ਹੈਗੇ ਆ।
ਚਲੋ ਹੁਣ ਆਪਾਂ ਦਰਸ਼ਕਾਂ ਨੂੰ ਇੱਕ ਅਜਿਹਾ ਨੁਸਖਾ ਦੱਸਾਂਗੇ ਜੋ ਕਿ ਘਰ ਦੇ ਵਿੱਚ ਹੀ ਜਿਹੜਾ ਰਸੋਈ ਦੇ ਵਿੱਚ ਆਪਣਾ ਸਮਾਨ ਹੈ ਉਸ ਨੂੰ ਲੈ ਕੇ ਇੱਕ ਅਜਿਹਾ ਆਪਾਂ ਤਰੀਕਾ ਦੱਸਣ ਜਾ ਰਹੇ ਹਾਂ। ਕਾਪੀ ਪੈਨ ਜ਼ਰੂਰ ਨੋਟ ਕਰ ਲਿਓ। ਸੋ ਮੈਮ, ਇਹ ਜਿਹੜਾ ਕਿ ਆਪਾਂ ਫਾਰਮੂਲਾ ਰੱਖਿਆ ਹੋਇਆ, ਡੀਪਲੀ ਸਮਝਾ ਦਿਓ ਤਾਂ ਕਿ ਦਰਸ਼ਕਾਂ ਨੂੰ ਵੀ ਪਤਾ ਲੱਗੇ ਕਿ ਜਿਹੜੀ ਕਿ ਕਿਚਨ ਦੇ ਵਿੱਚ ਆਪਣਾ ਸਮਾਨ ਰੋਜ਼ਾਨਾ ਵਰਤੋਂ ਦੇ ਵਿੱਚ ਆਉਂਦਾ, ਉਹੀ ਸਾਡੀ ਸਿਹਤ ਨੂੰ ਤੰਦਰੁਸਤ ਰੱਖ ਸਕਦਾ।
ਸਰ, ਅਸੀਂ ਬਹੁਤ ਹੀ ਈਜ਼ੀ ਫਾਰਮੂਲੇਸ਼ਨ ਰੱਖੀ ਹੈ, ਜਿਸ ਤਰ੍ਹਾਂ ਕਿ ਸਭ ਤੋਂ ਪਹਿਲੇ ਵਾਲੀ ਬਾਉਲ ਦੇ ਵਿੱਚ ਮੁਲੱਠੀ ਪਈ ਹੈ ਸਰ।
ਜੀ।
ਹਾਂਜੀ, ਇਹ ਮੁਲੱਠੀ ਹੈਗੀ ਹੈ ਸਰ।
ਹੂੰ
ਉਹਨਾਂ ਨੇ ਅੱਧਾ ਚਮਚ ਮੁਲੱਠੀ ਪਾ ਲੈਣੀ ਹੈ, then ਇੱਕ ਇਲਾਇਚੀ, ਮੋਟੀ ਇਲਾਇਚੀ ਲੈ ਲੈਣੀ ਹੈਗੀ ਹੈ, ਤੇ ਅੱਧਾ ਚਮਚ ਹੀ ਉਹਨਾਂ ਨੇ ਅਜਵਾਇਨ ਪਾ ਲੈਣੀ ਹੈਗੀ ਹੈ, ਤੇ ਇੱਕ ਪਿੰਚ ਉਹਨਾਂ ਨੇ ਮੁਲੱਠੀ ਪਾ ਲੈਣੀ, ਦਾਲਚੀਨੀ, ਸੌਰੀ, ਦਾਲਚੀਨੀ ਪਾ ਲੈਣੀ ਹੈ।
ਮੋਟੀ ਇਲਾਇਚੀ ਜੀ, ਦਾਲਚੀਨੀ।
ਤੇ ਇਹ ਹੈਗੀ ਹੈ ਸਰ ਮੇਥੀ ਦਾਣਾ, ਅੱਧਾ ਚਮਚ ਉਹਨਾਂ ਨੇ ਮੇਥੀ ਦਾਣਾ ਪਾ ਲੈਣਾ ਹੈਗਾ।
ਹੂੰ
ਇਹ ਸਭ ਦਾ ਕਾੜਾ ਬਣਾ ਕੇ ਉਹਨਾਂ ਨੇ ਮਾਰਨਿੰਗ ਐਮਟੀ ਸਟਮਕ ਲੈਣਾ, ਤਾਂ ਇਹਦਾ ਬਹੁਤ ਅੱਛਾ ਰਿਜ਼ਲਟ ਆਏਗਾ। ਜੇ ਫਿਰ ਵੀ ਉਹਨਾਂ ਨੂੰ ਲੱਗਦਾ ਕਿ ਪੀਰੀਅਡ ਮਿਸ ਹੋ ਰਹੇ ਹੈਗੇ ਆ, ਪਹਿਲੀ ਗੱਲ ਤਾਂ ਇਹ ਪੰਦਰਾਂ ਦਿਨ ਯੂਜ਼ ਕਰ।
ਹੂੰ
ਦੂਸਰਾ ਬਹੁਤ ਹੀ ਵਧੀਆ ਫਾਰਮੂਲਾ, ਗਾਜਰ, ਮੂਲੀ ਤੇ ਬਾਥੂ ਤਿੰਨਾਂ ਦਾ ਅੱਧਾ ਅੱਧਾ ਚਮਚ ਲੈ ਕੇ ਟੇਸਟ ਅਕੋਰਡਿੰਗ ਉਹਨਾਂ ਨੇ ਪੁਰਾਣਾ ਗੁੜ ਪਾਉਣਾ ਹੈ।
ਹੂੰ
ਸਰ, ਇਹ ਵਾਲਾ ਫਾਰਮੂਲਾ ਲੈਣ ਨਾਲ ਪੰਦਰਾਂ ਦਿਨ ਤੋਂ ਵੱਧ ਨਹੀਂ ਉਹਨਾਂ ਨੂੰ ਜ਼ਰੂਰਤ ਪੈਣੀ, ਵਿਦਇਨ ਫਿਫਟੀਨ ਡੇਜ਼ ਉਹਨਾਂ ਦੇ ਪੀਰੀਅਡ ਰਿਲੀਜ਼ ਹੋ ਜਾਣਗੇ।
ਹੂੰ ਸੋ ਬਾਕੀ ਇਹ ਸ਼ਰਤੀਆ ਇਲਾਜ ਹੈ ਜੀ ਫਿਰ ਪੂਰਾ?
ਸਰ, ਅਸੀਂ ਦੋ ਫਾਰਮੂਲਾਜ਼ ਦੱਸੇ। ਜੇ ਤਾਂ ਨਾਰਮਲ ਪ੍ਰੋਬਲਮ ਹੈ ਤਾਂ ਇਹ ਸ਼ਰਤੀਆ ਇਲਾਜ ਹੈ, ਤੇ ਜੇ ਉਹਨਾਂ ਨੂੰ ਜ਼ਿਆਦਾ ਪ੍ਰੋਬਲਮ ਹੈਗੀ, ਸਪੋਜ਼ ਦੋ ਮਹੀਨੇ ਉਹਨਾਂ ਨੂੰ ਪੀਰੀਅਡ ਨਹੀਂ ਆਉਂਦੀ ਜਾਂ ਤਿੰਨ ਮਹੀਨੇ, ਫਿਰ ਗਾਜਰ, ਮੂਲੀ, ਬਾਥੂ ਵਿਦ ਪੁਰਾਣਾ ਗੁੜ ਯੂਜ਼ ਕਰਨ ਤਾਂ ਉਹਨਾਂ ਦੇ ਪੀਰੀਅਡ ਰਿਲੀਜ਼ ਹੋ ਜਾਣਗੇ।
ਹੂੰ ਸੋ ਬਾਕੀ ਇਹ ਬਹੁਤ ਪਤੇ ਦੀ ਗੱਲ ਹੈ ਉਹਨਾਂ ਮਹਿਲਾਵਾਂ ਦੇ ਲਈ, ਉਹਨਾਂ ਬੱਚਿਆਂ ਦੇ ਲਈ ਜੋ ਕਿ ਇਸ ਪੀਰੀਅਡ ਦੀ ਸਮੱਸਿਆ ਨੂੰ ਲੈ ਕੇ ਕਾਫੀ ਜ਼ਿਆਦਾ ਪਰੇਸ਼ਾਨ ਨੇ। ਜ਼ਾਹਰ ਜਿਹੀ ਗੱਲ ਹੈ ਕਿ ਜੇ ਪੀਰੀਅਡ ਅਬਨੋਰਮਲ ਹੋਣਗੇ ਤਾਂ ਅੱਗੇ ਜਿਹੜਾ ਕਿ ਵਿਆਹੁਤਾ ਜੀਵਨ ਹੈ ਉਸ 'ਤੇ ਇਫੈਕਟ ਪੈਣਾ ਹੀ ਹੈ ਤੇ ਨੌਬਤ ਤਲਾਕ ਤੱਕ ਵੀ ਪਹੁੰਚ ਜਾਂਦੀ ਹੈ। ਫਿਰ ਅਜਿਹੇ ਜਿਹੜੇ ਕਿ ਫਾਰਮੂਲੇ ਅਪਣਾ ਕੇ ਤੁਹਾਡੇ ਇੱਥੇ ਪਹੁੰਚ ਕਰਕੇ ਵਿਆਹੁਤਾ ਜ਼ਿੰਦਗੀ ਜਿਹੜੀ ਹੈ ਖੁਸ਼ਹਾਲ ਹੋ ਸਕਦੀ ਹੈ।
ਸਰ, ਵਿਆਹੁਤਾ ਜ਼ਿੰਦਗੀ ਦੀ ਜੇ ਤੁਸੀਂ ਗੱਲ ਲਗਾਓ ਨਾ ਸਰ, ਤੇ ਤੁਹਾਨੂੰ ਪਤਾ ਹੀ ਹੈ ਕਿ ਆਈ ਵੀ ਐਫ ਅੱਜ ਦੇ ਟਾਈਮ ਤੇ ਸਕਸੈਸ ਰੇਟ ਕਿੰਨਾ ਕੁ ਹੈ, ਉਹ ਤੁਹਾਨੂੰ ਵੀ ਪਤਾ ਹੈ ਔਰ ਦਰਸ਼ਕਾਂ ਨੂੰ ਵੀ ਪਤਾ ਹੈ।
ਹੂੰ
ਮੀਨ ਸਾਨੂੰ ਉੱਥੋਂ ਤੱਕ ਪਹੁੰਚਣਾ ਪੈਂਦਾ, ਪਰ ਇੱਕ ਸਮਝਣ ਤੇ ਸੋਚਣ ਦੀ ਗੱਲ ਇਹੀ ਹੈ ਕਿ ਜਦੋਂ ਅਸੀਂ ਆਈ ਵੀ ਐਫ ਵੱਲ ਜਾ ਰਹੇ ਹਾਂ ਔਰ ਜਿਹੜੇ ਸਕਸੈਸ ਰੇਟ ਵੀਹ ਪਰਸੈਂਟ ਹੀ ਹੈਗੇ ਆ, ਤਾਂ ਫਿਰ ਅਸੀਂ ਉੱਥੇ ਆਪਣਾ ਪੈਸਾ ਵੀ ਲਾ ਰਹੇ ਹਾਂ ਔਰ ਬਾਡੀ ਦਾ ਤੁਹਾਨੂੰ ਪਤਾ ਹੀ ਖਰਾਬ ਵੀ ਕਰ ਰਹੇ ਹਾਂ, ਔਰ ਮੈਨੂੰ ਨਹੀਂ ਲੱਗਦਾ ਪਹਿਲੇ ਦੂਜੇ ਕੇਸ ਤਾਂ ਉਹਨਾਂ ਦੇ ਹੱਥ ਆਉਂਦਾ ਵੀ ਕੁਛ ਨਹੀਂ ਹੈਗਾ।
ਹੂੰ ਹੂੰ
ਇਹ ਕਲੀਅਰ ਹੈ, ਉਹਨਾਂ ਨੂੰ ਚਾਰ ਚਾਰ ਆਈ ਵੀ ਐਫ ਤਾਂ ਚਾਂਸਸ ਲੈਣੇ ਹੀ ਪੈਂਦੇ ਹੈ।
ਹੂੰ
ਤਾਂ ਬੈਟਰ ਹੈ ਕਿ ਵਿਆਹੁਤਾ ਜ਼ਿੰਦਗੀ ਨੂੰ ਸੌਖਾ ਕਰਨ ਵਾਸਤੇ ਸਭ ਤੋਂ ਪਹਿਲਾਂ ਕੁਝ ਹੋਮ ਰੈਮੇਡੀਜ਼ ਲੈਣ, ਚੰਗਾ ਖਾਣਾ ਪੀਣਾ ਸ਼ੁਰੂ ਕਰ ਦੇਣ, ਫਾਈਬਰ ਇਨਟੇਕ, ਫਰੂਟ ਵਗੈਰਾ ਤੇ ਆ ਜਾਣ ਸਰ, ਬੋਇਲਡ ਵੈਜਿਸ ਖਾਣ ਲੱਗ ਜਾਣ। ਮੇਰੇ ਇੱਕ ਪੇਸ਼ੈਂਟ ਸਰ ਇਸ ਤਰ੍ਹਾਂ ਦੇ ਸੀਗੇ ਕਿ ਉਹਨਾਂ ਨੂੰ ਗਿਆਰਾਂ ਕੁ ਸਾਲ ਹੋ ਗਏ ਸੀਗੇ, ਫੋਰਨ ਦੀ ਲੇਡੀ ਸੀਗੀ ਉਹ। ਸਰ, ਮੈਂ ਉਸਨੂੰ ਬੋਇਲਡ ਵੈਜਿਸ ਤੇ ਸ਼ੁਰੂ ਕਰਾ ਦਿੱਤਾ ਔਰ ਫਰੂਟਸ, ਉਹਨਾਂ ਦੀ ਕਣਕ ਦੀ ਰੋਟੀ ਵੀ ਤੱਕ ਬੰਦ ਕਰ ਦਿੱਤੀ ਸੀਗੀ, ਤਾਂ ਜਿਹੜਾ ਸ਼ੂਗਰ ਇਨਟੇਕ ਉਹ ਵੀ ਬੰਦ ਕਰ ਦਿੱਤਾ, ਤਾਂ ਉਹਨਾਂ ਨੇ ਐਮਟੀ ਸਟਮਕ ਕਾੜਾ ਲੈਣਾ ਸੀਗਾ।
ਹੂੰ
ਸਰ, ਦਸ ਗਿਆਰਾਂ ਸਾਲ ਹੋ ਗਏ ਸੀ ਤੇ ਉਹਨੂੰ ਚਾਲੀ ਡੇਜ਼ ਦਾ ਮੈਂ ਦੱਸਿਆ ਸੀਗਾ ਵੀ ਤੁਸੀਂ ਇਸ ਤਰੀਕੇ ਖਾਣਾ ਹੈ, ਤੇ ਨਾਲ ਉਹਨੂੰ ਸ਼ਿਵਲਿੰਗੀ ਤੇ ਪੁੱਤਰ ਜੀਵੀ ਬੀਜ ਦੋਨਾਂ ਦਾ ਪਾਊਡਰ ਮਾਰਨਿੰਗ ਐਮਟੀ ਸਟਮਕ ਇੱਕ ਚਮਚ ਪਾਊਡਰ ਸ਼ੁਰੂ ਕਰਾਤਾ।
ਹੂੰ ਹੂੰ ਹੂੰ
ਸਰ, ਚਾਲੀ ਡੇਜ਼ ਬਾਅਦ ਤਾਂ ਉਸ ਨੂੰ ਨੈਕਸਟ ਪੀਰੀਅਡ ਆਏ ਨੇ, ਉਹ ਪ੍ਰੈਗਨੈਂਸੀ ਕਨਸੀਵ ਹੋ ਗਈ ਸੀਗੀ।
ਵਾਹ, ਕੀ ਬਾਤ ਹੈ। ਸੋ ਇਹ ਮੈਮ ਕਿਹੜੀ ਕਿਹੜੀ ਮੈਡੀਸਨ ਹੈ ਤੇ ਕਿਵੇਂ ਇਸ ਦਾ ਕਿਹੜੀ ਕਿਹੜੀ ਡਿਸੀਜ਼ ਦੇ ਵਿੱਚ ਇਸਤੇਮਾਲ ਹੁੰਦਾ?
ਸੋ ਜਿਵੇਂ ਅਸੀਂ ਸਭ ਤੋਂ ਮੇਨ ਡਿਜ਼ੀਜ਼ ਗੱਲ ਕੀਤੀ ਸੀ ਕਿ ਪੀਰੀਅਡ ਦੇ ਵਿੱਚ ਪੀਸੀਓਡੀ ਦੀ ਪ੍ਰੋਬਲਮ ਜ਼ਿਆਦਾ ਹੋ ਜਾਂਦੀ ਹੈਗੀ ਹੈ, ਇਹ ਕੰਚਨ ਟੈਬਲੇਟ ਹੈ ਜਿਹੜਾ ਪੀਸੀਓਡੀ ਦੇ ਵਿੱਚ ਬਹੁਤ ਜ਼ਿਆਦਾ ਹੈਲਪ ਕਰਦੀ ਹੈਗੀ ਹੈ। ਔਰ ਨੈਕਸਟ ਅਸੀਂ ਜਿਵੇਂ ਦੱਸਿਆ ਸੀਗਾ ਹੁਣੇ ਪੀਰੀਅਡਸ ਦਾ ਇਰੈਗੂਲਰ ਹੋ ਜਾਣਾ, ਕਿ ਪੀਰੀਅਡ ਕਈ ਵਾਰੀ ਅਠਾਈ ਡੇਜ਼ ਤੇ ਆਉਂਦੇ, ਕਈ ਵਾਰੀ ਤੀਹ ਤੇ ਆਉਂਦੇ ਆ, ਤਾਂ ਸਰ ਉਹਨਾਂ ਨੇ ਲਕਸ਼ਮੀ ਟੈਬਲੇਟ ਇੱਕ ਮਹੀਨਾ ਹੀ ਯੂਜ਼ ਕਰਨੀ ਹੈ, ਉਹਨਾਂ ਦੇ ਪੀਰੀਅਡ ਰੈਗੂਲਰ ਹੋ ਜਾਣਗੇ।
ਜੀ। ਹੂੰ
ਔਰ ਜਿਵੇਂ ਉਹਨਾਂ ਨੂੰ ਪੀਰੀਅਡਸ ਆਉਂਦੇ ਹੀ ਨਹੀਂ ਹੈਗੇ ਤਾਂ ਪ੍ਰੋਬਲਮ ਰਹਿੰਦੀ ਹੈ, ਆਉਂਦੇ ਹੈ ਤਾਂ ਉਹਨਾਂ ਨੂੰ ਕਲੌਟਸ ਹੀ ਲੱਗਦੇ ਹੈਗੇ ਆ, ਮੀਨਸ ਜਿਹੜੀ ਨਾਰਮਲ ਬਲੀਡਿੰਗ ਹੈ ਹੋਣੀ ਚਾਹੀਦੀ ਉਹ ਨਹੀਂ ਹੁੰਦੀਗੀ, ਤਾਂ ਉਹਨਾਂ ਨੇ ਆ Rajni tablet sir, within a month Rajni tablet ਬਹੁਤ ਅੱਛਾ ਰਿਸਪੌਂਸ ਦੇਗੀ।
ਹੂੰ
ਤੇ ਨਾਲ ਅਸੀਂ ਸਰ ਕਾੜਾ ਜਿਵੇਂ ਲੈਣਾ ਹੁੰਦਾ ਹੈਗਾ, ਉਹਨਾਂ ਕੋਲ ਅਗਰ ਕਾੜਾ ਨਹੀਂ ਬਣਦਾ ਤੇ ਆਪਾਂ ਕਾੜੇ ਦੇ ਵਿੱਚ ਆਹ ਸਿਰਪ ਰੱਖੇ ਹੋਏ ਸਰ, ਅਸ਼ੋਕਾ ਔਰ ਸ਼ੀਮੈਕਸ, ਇਹ ਸਿਰਪ ਲੈ ਸਕਦੇ ਹੈਗੇ ਆ।
ਹੂੰ ਹੂੰ
ਤੇ ਅਸੀਂ ਇੱਕ ਪ੍ਰੋਬਲਮ ਹੋਰ ਮੇਜਰ ਰੱਖੀ ਸੀਗੀ ਕਿ ਕਈ ਵਾਰੀ ਪੀਰੀਅਡਸ ਮੰਥ ਦੇ ਵਿੱਚ ਦੋ ਵਾਰੀ ਵੀ ਆ ਜਾਂਦੇ ਹੈ ਔਰ ਐਕਸੈਸ ਬਲੀਡਿੰਗ ਵੀ ਹੁੰਦੀ ਹੈ। ਉਸ ਕੇਸ ਦੇ ਵਿੱਚ ਅਸੀਂ ਚੰਦਾ ਮੈਡੀਸਨ ਸਰ ਰਿਕਮੈਂਡ ਕਰਦੇ ਹਾਂ।
ਚੰਦਾ ਮੈਡੀਸਨ ਸੱਠ ਟੈਬਲੇਟ ਇੱਕ ਮਹੀਨਾ ਲੈਣ ਦੇ ਨਾਲ ਹੀ ਉਹਨਾਂ ਦੇ ਜਿਹੜੇ ਐਕਸੈਸ ਬਲੀਡਿੰਗ ਹੈ, ਉਹ ਕਵਰ ਅਪ ਹੋ ਜਾਏਗੀ।
ਹੂੰ ਜੀ
ਔਰ ਇੱਕ ਹੋਰ ਸਰ, ਤੁਸੀਂ ਜਿਵੇਂ ਹੁਣੇ ਗੱਲ ਕੀਤੀ ਸੀ ਕਿ ਵਿਆਹੁਤਾ ਜ਼ਿੰਦਗੀ ਬਾਰੇ ਹੈ ਨਾ, ਤੇ ਇਸ ਦਾ ਇੱਕ ਕਾਜ਼ ਹੋਰ ਵੀ ਹੁੰਦਾ ਕਿ ਉਹਨਾਂ ਨੂੰ ਇਨਫਲੇਮੇਸ਼ਨ ਰਹਿਣ ਲੱਗ ਜਾਂਦੀ ਹੈ ਪੈਲਵਿਸ ਪਾਰਟ ਦੇ ਵਿੱਚ, ਲਕੋਰੀਆ ਦੀ ਪ੍ਰੋਬਲਮ ਹੋ ਜਾਂਦੀ ਹੈ, ਡਿਸਚਾਰਜ ਦੀ ਪ੍ਰੋਬਲਮ ਹੋ ਜਾਂਦੀ ਹੈ ਔਰ ਡਿਸਚਾਰਜ ਹੋਣ ਕਰਕੇ ਉਹਨਾਂ ਦੀ ਸੈਕਸ ਲਾਈਫ ਜਿਹੜੀ ਹੈ, ਮੈਰਿਡ ਲਾਈਫ, ਉਹ ਵੀ ਡਿਸਟਰਬ ਹੋ ਜਾਂਦੀ ਹੈ।
ਹੂੰ
ਉਸ ਕੇਸ ਦੇ ਵਿੱਚ ਉਹਨਾਂ ਨੇ ਇਹ ਲਕੋਰੀਆ ਵਾਲਾ pack within a month use ਕਰਕੇ ਪੈਲਵਿਕ ਇਨਫਲੇਮੇਸ਼ਨਸ ਨੂੰ ਵੀ ਰਿਕਵਰ ਕਰ ਸਕਦੇ ਹੈਗੇ ਹੈ।
ਹੂੰ ਹੂੰ
ਤੇ ਜੇ ਹੋਰ ਗੱਲ ਕੀਤੀ ਜਾਵੇ ਤੇ ਬਿਹਤਰ ਜ਼ਿੰਦਗੀ ਬਾਰੇ, ਇਹ ਸਭ ਸੌਰਟ ਆਊਟ ਕਰਕੇ ਸਰ ਉਹ ਚੰਗਾ ਖਾਣਾ ਪੀਣਾ ਸ਼ੁਰੂ ਕਰ ਦੇਣ ਤਾਂ ਮੈਨੂੰ ਲੱਗਦਾ ਕਿ ਇੱਕ ਸੋਚ ਸਮਝ ਦੇ ਨਾਲ, ਟ੍ਰੈਡੀਸ਼ਨਲ ਵੇ ਨਾਲ ਖਾਣ ਪੀਣ, ਤਾਂ ਉਹ ਜਿਵੇਂ ਹੁਣ ਅਸੀਂ ਚਾਲੀ ਦਿਨ ਵਾਲਾ ਐਗਜ਼ਾਮਪਲ ਲਿਆ, ਤਾਂ ਮੈਨੂੰ ਲੱਗਦਾ ਕਿ ਇਹ ਨਵੇਂ ਸਾਲ ਨੇ ਸਭ ਨੂੰ ਇੱਦਾਂ ਹੀ ਨਵੀਆਂ ਖੁਸ਼ੀਆਂ ਦੇਣੀਆਂ।
ਹੂੰ ਹੂੰ ਜੀ ਸੋ ਜਿੰਨੀ ਵੀ ਇਹ ਮੈਡੀਸਨ ਹੈ, ਖੁਦ ਤਿਆਰ ਕਰਦੇ ਹੋ ਮੈਮ?
ਸਰ, ਇਹ ਮੈਡੀਸਨ ਆਪਣੀ ਖੁਦ ਦੀ ਫਾਰਮੂਲੇਸ਼ਨ ਹੈਗੀ ਹੈ, ਅਸੀਂ ਕੋਈ ਵੀ ਮੈਡੀਸਨਸ ਬਾਹਰੋਂ ਨਹੀਂ ਯੂਜ਼ ਕਰ ਰਹੇ ਹੈਗੇ।
ਹੂੰ ਸੋ ਮੈਮ, ਬਹੁਤ ਸਾਰੇ ਆਪਣੇ ਜਿਹੜੇ ਕਿ ਦਰਸ਼ਕ ਹੈਗੇ ਨੇ, ਉਹ ਫੋਰਨ ਤੋਂ ਬਿਲੋਂਗ ਕਰਦੇ ਨੇ। ਜੇਕਰ ਉਹਨਾਂ ਨੇ ਤੁਹਾਡੇ ਤੱਕ ਸੰਪਰਕ ਕਰਨਾ ਹੈ ਤਾਂ ਕੀ ਇੱਥੋਂ ਤੁਸੀਂ ਉਹਨਾਂ ਦੇ ਨਾਲ ਟਾਈ ਅਪ ਕਰਕੇ ਦਵਾਈ ਉੱਥੇ ਪ੍ਰੋਵਾਈਡ ਕਰਵਾ ਸਕਦੇ ਹੋ?
ਸਰ, ਮੇਰੀਆਂ ਮੈਡੀਸਨ ਇੰਟਰਨੈਸ਼ਨਲੀ ਹਰ ਕੰਟਰੀ 'ਚ ਹੀ ਕੋਰੀਅਰ ਹੋ ਰਹੀਆਂ, ਤਾਂ ਉਹ ਬੇਝਿਜਕ ਮੈਨੂੰ ਕਾਲ ਕਰਕੇ ਸਲਾਹ ਵੀ ਲੈ ਸਕਦੇ ਹੈ।
ਹੂੰ ਹੂੰ
ਅਗਰ ਹੋਮ ਰੈਮੇਡੀਜ਼ 'ਤੇ ਜਾਣ ਤੇ ਫਿਰ ਵੀ ਉਹਨਾਂ ਨੂੰ ਲੱਗਦਾ ਹੈ ਮੈਡੀਸਨ ਮੰਗਵਾਉਣੀ ਹੈ, ਤਾਂ ਆਪਾਂ ਈਜ਼ੀਲੀ ਐਕਸੈਸੀਬਲ ਹੈ, ਹਰ ਕੰਟਰੀ ਦੇ ਵਿੱਚ ਮੈਡੀਸਨ ਭਿਜਵਾ ਦਾਂਗੇ।
ਹੂੰ ਸੋ ਬਾਕੀ ਅ, ਇਹ ਸਨ ਹਰਮੀਤ ਕੌਰ, ਜਿਨ੍ਹਾਂ ਦਾ ਨੰਬਰ ਲਗਾਤਾਰ ਤੁਸੀਂ ਸਕਰੀਨ ਦੇ ਉੱਪਰ ਫਲੈਸ਼ ਹੁੰਦਾ ਵੇਖ ਰਹੇ ਹੈਗੇ। ਸੋ ਤੁਹਾਨੂੰ ਜਾਂ ਫਿਰ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਬੱਚੀ ਨੂੰ ਜਾਂ ਮਹਿਲਾਵਾਂ ਨੂੰ ਇਸ ਅ, ਮਹਾਮਾਰੀ ਦੀ ਦਿੱਕਤ ਦੇ ਕਰਕੇ ਕਾਫੀ ਜ਼ਿਆਦਾ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ, ਸੋ ਇੱਕ ਵਾਰ ਜ਼ਰੂਰ ਤੁਸੀਂ ਅ, ਹਰਮੀਤ ਕੌਰ ਜੀ, ਜਿਹੜੇ ਕਿ ਪ੍ਰੇਮ ਆਯੁਰਵੇਦਾ ਦੇ ਵਿੱਚ ਐਸਐਨਓ ਗਾਇਕੋਨੋਲੋਜੀ ਹੈਗੇ ਨੇ, ਉਹਨਾਂ ਨਾਲ ਸੰਪਰਕ ਕਰੋ ਅਤੇ ਇੱਕ ਖੁਸ਼ਹਾਲ ਜ਼ਿੰਦਗੀ ਬਤੀਤ ਕਰੋ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।